ਪੰਜਾਬ ਦੇ ਇਤਿਹਾਸਿਕ ਸ਼ਹਿਰ ਸਮਾਣਾ ਦੇ ਵਿੱਚ ਅੱਜ ਗਣੇਸ਼ ਸਮਾਗਮ ਸ਼ੁਰੂ ਹੋਏ ਹੈ। ਸ੍ਰੀ ਗਣੇਸ਼ ਜੀ ਕੀ ਮੂਰਤੀਆਂ ਸਥਾਪਿਤ ਕੀਤੀ ਗਈ ਹੈ। ਸ੍ਰੀ ਅਸ਼ਟ ਵਿਨਾਇਕ ਗਣੇਸ਼ ਮੰਡਲ ਵੱਲੋਂ ਸਮਾਣਾ ਦੇ ਸ਼ਿਵਾਜੀ ਮਾਰਕੀਟ ਦੇ ਵਿੱਚ ਇਹ ਗਣੇਸ਼ ਜੀ ਕੀ ਮੂਰਤੀ ਸਥਾਪਿਤ ਕੀਤੀ ਗਈ ਹੈ। ਇਸ ਸਮਾਗਮ ਦੇ ਵਿੱਚ ਇਸ ਮੰਡਲ ਵੱਲੋਂ ਖੂਨਦਾਨ ਕੈਂਪ ਵੀ ਲਾਇਆ ਗਿਆ ਹੈ। ਸਮਾਗਮ ਦੇ ਵਿੱਚ ਸਵਾਮੀ ਨਰਾਇਣਪੁਰੀ ਜੀ ਕੁਲਵਾਣੂ ਵਾਲੇ ਅਤੇ ਉਦਯੋਗਪਤੀ ਰਮੇਸ਼ ਗਰਗ ਨੇ ਵੀ ਸ਼ਿਰਕਤ ਕੀਤੀ। ਉਹਨਾਂ ਨੇ ਇਸ ਸੰਸਥਾ ਨੂੰ 31,000 ਰੁਪਏ ਦਾਨ ਰਾਸ਼ੀ ਵੀ ਭੇਟ ਕੀਤੀ ਅਤੇ ਕਿਹਾ ਕਿ ਜਿਹੜਾ ਇਹ ਮੰਡਲ ਕੰਮ ਕਰ ਰਿਹਾ ਸਮਾਜ ਦੇ ਲਈ ਚੰਗਾ ਕੰਮ ਹੈ ਔਰ ਖੂਨਦਾਨ ਕੈਂਪ ਲਾਣਾ ਵੀ ਇਸ ਦਾ ਇੱਕ ਚੰਗਾ ਪ੍ਰਯਾਸ ਹੈ।
ਓਮ ਜੈ ਗਣੇਸ਼ ਸ੍ਰੀ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਜੈ ਗਣੇਸ਼ ਸ੍ਰੀ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਜਾਕੀ ਪਾਰਵਤੀ ਪਿਤਾ ਮਹਾਦੇਵਾ। ਏਕ ਦੰਤ ਦਇਆਵੰਤ ਚਾਰ ਭੁਜਾਧਾਰੀ, ਏਕ ਦੰਤ ਦਇਆਵੰਤ ਚਾਰ ਭੁਜਾਧਾਰੀ, ਮਾਥੇ ਸਿੰਦੂਰ ਸੋਹੇ ਮੂਸੇ ਕੀ ਸਵਾਰੀ, ਮਾਥੇ ਸਿੰਦੂਰ ਸੋਹੇ ਮੂਸੇ ਕੀ ਸਵਾਰੀ। ਜੈ ਗਣੇਸ਼ ਸ੍ਰੀ ਗਣੇਸ਼ ਜੈ ਗਣੇਸ਼ ਦੇਵਾ, ਮਾਤਾ ਪਾਰਵਤੀ ਪਿਤਾ ਮਹਾਦੇਵਾ। ਸਾਗਰ ਤੁਮ ਪਾਲਨ ਕਰਤਾ, ਸਵਾਮੀ ਤੁਮ ਰਕਸ਼ਾ ਕਰਤਾ। ਮੈਂ ਮੂਰਖ ਕਲ ਕਾਮੀ, ਮੈਂ ਸੇਵਕ ਤੁਮ ਸੁਆਮੀ, ਕਿਰਪਾ।
सभी से प्रार्थना, सभी को प्रसाद ऊपर महाराज जी की तरफ से मिलेगा।
सुखकर्ता दुःखहर्ता वार्ता विघ्नाची, नुरवी पूर्वी प्रेम कृपा जयाची, सर्वांगे सुंदर वटसेंदुराची, कंठे झळके मळ।
शरण गहूँ मैं किसकी, स्वामी शरण पड़ूँ किसकी, तुम बिन और न दूजा, प्रभु बिन और न दूजा, आस करूँ जिसकी। ओम जय हरे, कामना को पूर्ण करो जाऊं बलिहारी, कामना।
ਕੀਤੀ ਹੈ ਤੇ ਕੀ ਕਹਿਣਾ ਚਾਹੁੰਦੇ ਹੋ? ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਅਸ਼ਟ ਗਣੇਸ਼ ਮੰਡਲ ਵੱਲੋਂ ਸ਼ਿਵਾਜੀ ਮਾਰਕੀਟ ਦੇ ਵਿੱਚ ਗਣੇਸ਼ ਚਤੁਰਥੀ ਦੇ ਮੌਕੇ ਦੇ ਉੱਤੇ ਗਣੇਸ਼ ਮਹਾਰਾਜ ਦੀ ਸਥਾਪਨਾ ਕੀਤੀ ਗਈ ਹੈ। ਮੈਂ ਇਸ ਸ਼ੁਭ ਮੌਕੇ ਤੇ ਆਪਣੇ ਵਾਰਡ ਵਾਸੀਆਂ ਨੂੰ, ਆਪਣੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਔਰ ਬਹੁਤ ਵੱਡੀ ਗਿਣਤੀ ਵਿੱਚ ਲੋਕ ਬਲੱਡ ਡੋਨੇਸ਼ਨ ਲਈ ਵੀ ਆ ਰਹੇ ਨੇ। ਬਾਊ ਜੀ, ਸਾਡੇ ਰਮੇਸ਼ ਬਾਊ ਜੀ ਨੇ ਅੱਜ ਇਹਨਾਂ ਦਾ ਇਨੋਗ੍ਰੇਸ਼ਨ ਕੀਤੀ ਹੈ ਬਲੱਡ ਡੋਨੇਸ਼ਨ ਕੈਂਪ ਦੀ। ਇੱਕ ਵਾਰ ਫਿਰ ਸਾਰੇ ਸ਼ਹਿਰ ਨੂੰ ਮੇਰੇ ਵੱਲੋਂ ਗਣੇਸ਼ ਚਤੁਰਥੀ ਦੀਆਂ ਮੁਬਾਰਕਾਂ। ਇਹ ਜਿਹੜਾ ਪ੍ਰੋਗਰਾਮ ਹੈ, ਇਹ ਅੱਜ ਸ਼ੁਰੂ ਹੋਇਆ ਹੈ, 15 ਤਰੀਕ ਨੂੰ ਵਿਸਰਜਨ ਕੀਤਾ ਜਾਏਗਾ। ਮੈਂ ਅਪੀਲ ਕਰਦਾ, ਪੂਰੀ ਸੰਗਤ ਇਹਦੇ ਵਿੱਚ ਆ ਕੇ ਗਣੇਸ਼ ਜੀ ਤੋਂ ਆਸ਼ੀਰਵਾਦ ਲਵੇ। ਨਾਲ ਹੀ ਮੈਂ ਕਾਮਨਾ ਕਰਦਾ ਕਿ ਸਾਡਾ ਸਮਾਜ ਸੁਖ ਸ਼ਾਂਤੀ ਰਹੇ, ਸਾਡੇ ਸਮਾਜ ਦੇ ਵਿੱਚ ਲੋਕ ਖੁਸ਼ਹਾਲ ਹੋਣ। Thank you ਜੀ, ਧੰਨਵਾਦ। ਜੈ ਜੈ ਗਣੇਸ਼।
ਗਣਪਤੀ ਬੱਪਾ ਮੋਰੀਆ। ਸਾਰੇ ਅੱਜ ਗਣੇਸ਼ ਚਤੁਰਥੀ ਦੇ ਉੱਪਰ ਤੇ ਬਹੁਤ ਹੀ ਸ਼ੁਭ ਦਿਹਾੜਾ ਜੋ ਆਪਣਾ ਸ਼੍ਰੀ ਗਣੇਸ਼ ਅਸ਼ਟ ਵਿਨਾਇਕ ਮੰਡਲ ਵੱਲੋਂ, ਸ਼ਿਵਾਜੀ ਮਾਰਕੀਟ ਵੱਲੋਂ ਜੋ ਹਰ ਸਾਲ ਇਹ ਪ੍ਰੋਗਰਾਮ ਕਰਦੇ ਨੇ, ਅੱਜ ਖੂਨਦਾਨ ਕੈਂਪ ਦਾ ਉਦਘਾਟਨ ਤੇ ਗਣੇਸ਼ ਜੀ ਦੀ ਪੂਜਾ ਦਾ ਜੋ ਆਰੰਭ ਕੀਤਾ ਹੈ, ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਸਮਾਣਾ ਵਾਸੀਆਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਦਿੰਦਾ। ਬਾਊ ਜੀ ਨੇ ਅੱਜ ਇਸ ਕੈਂਪ ਦਾ ਉਦਘਾਟਨ ਕਰਕੇ ਸਾਡੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਹੈ। ਭਗਵਾਨ ਗਣੇਸ਼ ਜੀ ਇਹਨਾਂ ਦੀ ਲੰਬੀ ਉਮਰਾਂ ਵੀ ਕਰਨ ਤੇ ਇਹਨਾਂ ਨੂੰ ਤਰੱਕੀਆਂ ਵੀ ਬਖਸ਼ਣ।
ਸਮਾਣਾ ਦੇ ਵਿੱਚ ਅਸ਼ਟ ਵਿਨਾਇਕ ਗਣੇਸ਼ ਮੰਡਲ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਪਾਲਕੀ ਬਾਜ਼ਾਰ ਦੇ ਵਿੱਚ ਗਣੇਸ਼ ਜੀ ਦਾ ਬਣਾਉਣ ਲੱਗੇ ਹੋਏ ਨੇ। ਅੱਜ ਗਣੇਸ਼ ਪੂਜਨ ਕਰਕੇ ਗਣੇਸ਼ ਉਤਸਵ ਬਹੁਤ ਹੀ ਅੱਜ ਇਹਨਾਂ ਨੇ ਬਲੱਡ ਡੋਨੇਸ਼ਨ ਕੈਂਪ ਨਾਲ ਲਗਾ ਕੇ ਸਮਾਜ ਸੇਵਾ ਦੇ ਨਾਲ ਨਾਲ ਆਪਣੀ ਧਾਰਮਿਕ ਪ੍ਰਵਿਰਤੀ ਦੇ ਨਾਲ ਹੀ ਪੂਰੀ ਪੂਜਾ ਕਰਾ ਕੇ ਸਾਡੇ ਰਮੇਸ਼ ਬਾਬੂ ਜੀ ਸਾਡੇ ਵਿੱਚ ਪਹੁੰਚੇ ਨੇ, ਜਿਨ੍ਹਾਂ ਵੱਲੋਂ ਅੱਜ ਗਣੇਸ਼ ਪੂਜਨ ਦੇ ਨਾਲ ਹੀ ਬਲੱਡ ਡੋਨੇਸ਼ਨ ਕੈਂਪ ਦਾ ਵੀ ਉਦਘਾਟਨ ਕੀਤਾ ਗਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਅਸ਼ਟਵਿਨਾਇਕ ਗਣੇਸ਼ ਮੰਡਲ ਦੇ, ਜੋ ਕਿ ਗਣੇਸ਼ ਪੂਜਨ ਦੇ ਨਾਲ ਹੀ ਜਿਹੜਾ ਇਹ ਸਮਾਜ ਸੇਵਾ ਦਾ ਕੰਮ ਹੈ, ਇਹ ਇੱਕ ਉਤਸ਼ਾਹਵਰਧਕ ਹੈ। ਧੰਨਵਾਦ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.